ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸਿੱਖ ਸੰਗਤਾਂ ਨੂੰ ਜੋ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਕਿਸੇ ਵੀ ਕੰਟਰੀ 'ਚ ਬੈਠੀ ਆ ਕੈਨੇਡਾ ਤੋਂ ਬਾਹਰ, ਤੇ ਕੈਨੇਡਾ ਵਿੱਚ ਬੈਠਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਨੂੰ ਪਤਾ ਕਿ ਇਸ ਸ਼ਨੀਵਾਰ ਸਰੀ ਦੇ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਵਿੱਚ ਵਿਸਾਖੀ ਨੂੰ ਲੈ ਕੇ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਤੇ ਇਹ ਨਗਰ ਕੀਰਤਨ ਵਿੱਚ ਤੁਹਾਨੂੰ ਪਤਾ ਕਿ ਸਾਰੀ ਦੁਨੀਆ ਤੋਂ ਸਿੱਖ ਸੰਗਤ ਪਹੁੰਚਦੀ ਹੈ, ਭਾਵੇਂ ਉਹ ਯੂਰਪ ਤੋਂ ਹੋਵੇ, ਅਮਰੀਕਾ ਤੋਂ ਹੋਵੇ ਤੇ ਹੋਰਾਂ ਕੰਟਰੀਆਂ ਤੋਂ। ਤੇ ਇਸ ਨਗਰ ਕੀਰਤਨ ਦੀ ਕੱਲੀ ਕੱਲੀ ਵੀਡੀਓ ਵੇਖਣ ਲਈ ਮੇਰੇ ਇਸ ਚੈਨਲ ਪਿੰਡ ਤੋਂ ਕੈਨੇਡਾ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ। ਇਸ ਚੈਨਲ ਤੇ ਨਗਰ ਕੀਰਤਨ ਦੀ ਕੱਲੀ ਕੱਲੀ ਵੀਡੀਓ ਅਪਲੋਡ ਕੀਤੀ ਜਾਊਗੀ। ਤੇ ਤੁਸੀਂ ਹੋਰ ਕੁਝ ਵੀ ਪੁੱਛਣਾ ਦੱਸਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਦਿਓ। ਤੇ ਮੇਰੀ ਫੇਰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਸ਼ੇਅਰ ਕਰ ਦਿਓ। ਤੁਸੀਂ ਕਿਤੇ ਵੀ ਬੈਠੇ ਹੋ, ਇਸ ਨਗਰ ਕੀਰਤਨ ਸਾਹਿਬ ਦੇ ਦਰਸ਼ਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।